ਹੈਲੋ, ਹੈਲੋ, ਹਾਂਜੀ ਜੀ, ਕੀ ਹਾਲ ਚਾਲ ਦੋਸਤੋ? ਤੋ ਠੀਕ ਠਾਕ ਜੋ? ਹਾਂਜੀ, ਆ ਜਾਓ।
ਤਾਂ ਹਾਂਜੀ ਵੀਰੇ, ਕਿਵੇਂ ਤੁਸੀਂ ਸਾਰੇ? ਹੋਪ ਕਰਦਾ ਕਿ ਸਾਰੇ ਠੀਕ ਠਾਕ ਹੋਵੋਗੇ। ਸ਼ਾਮ ਦਾ ਵਕਤ ਸੀ ਵੀਰੇ, ਮੇਰਾ ਵਲੌਗ ਬਣਾ ਨਹੀਂ ਰਿਹਾ ਸੀ ਮੈਂ, ਪਤਾ ਕਿਉਂ? ਮੈਂ ਕਾਰਜ ਬਣਾਉਣੇ, ਕੱਲ੍ਹ ਨੂੰ ਟੀਚਰ ਡੇ ਆ ਵੀਰੇ, ਬਣਾ ਰਿਹਾ ਸੀ ਮੈਂ, ਹਨਾ। ਤਾਂ ਕਰਕੇ ਆਪਾਂ ਬੈਠੇ ਤੇ ਦਾਦੀ ਹੁਣੀ ਬੈਠੇ ਤੇ ਮੰਮੀ ਹੁਣੀ ਬੈਠੇ ਤੇ ਗੱਲਾਂ ਕਰ ਰਹੇ ਤੇ ਉੱਪਰ ਚੱਲ ਰਿਹਾ ਸੀ ਬਈ ਪੱਖਾ। ਤੇ ਇੱਕ ਚੀਜ਼ ਆਈ ਆ, ਮੈਨੂੰ ਬਹੁਤ ਦੁੱਖ ਆ, ਅਫਸੋਸ ਆ ਯਾਰ। ਇੱਕ ਚੀਜ਼ ਆਈ ਆ, ਉਹ ਪੱਖੇ 'ਚ ਨਾ ਉਹਦੇ ਫਰ ਨਿਕਲ ਗਏ ਸਾਰੇ। ਤੁਸੀਂ ਦੇਖੋ, ਵਿਚਾਰੀ ਹੁਣ ਥੋੜ੍ਹੇ ਬਹੁਤ ਟਾਈਮ ਨੂੰ ਇਹ ਠੀਕ ਹੋਊਗੀ, ਮਤਲਬ ਲੱਗਣਗੇ ਇਹਨੂੰ ਟਾਈਮ ਲੱਗੂਗਾ ਠੀਕ ਹੋਣ ਨੂੰ। ਤੇ ਦੇਖੋ ਬਈ, ਤੁਸੀਂ ਦੇਖੋ। ਦੇਖੋ, ਆਪਾਂ ਤੁਹਾਨੂੰ ਦਿਖਾ ਦਿੰਦੇ ਹਾਂ ਬਈ। ਦੇਖੋ ਯਾਰ, ਇਹਦਾ ਪਿਛਲਾ ਫਰ ਨਾ ਆ ਇੱਕ ਰਹਿ ਗਿਆ ਵੀਰੇ, ਸਾਰੇ ਔਰ ਗਏ ਗਏ। ਦੇਖੋ, ਵਿਚਾਰਾ ਕਿੰਨਾ ਮਾਸੂਮ ਜਿਹਾ ਜਾਨਵਰ ਆ, ਵਿਚਾਰਾ ਪੱਖੇ ਨਾਲ ਵੱਜਿਆ। ਵਿਚਾਰੇ ਦੀ ਇੱਕ ਅੱਖ ਵੀ ਨਹੀਂ ਹੈਗੀ, ਇੱਧਰੋਂ ਹੈਗੀ ਆ ਇੱਕ ਅੱਖ, ਇੱਧਰ ਇੱਕ ਅੱਖ ਵੀ ਨਹੀਂ ਹੈਗੀ ਹੈ। ਦੇਖੋ, ਦੇਖੋ ਬਾਈ, ਕਿੰਨਾ ਪਿਆਰਾ ਜਿਹਾ ਜਾਨਵਰ ਆ, ਦੇਖੋ। ਥੋੜ੍ਹੀ ਉੱਡਣ ਦੀ ਕੋਸ਼ਿਸ਼ ਕਰ ਰਿਹਾ ਵੀਰੇ, ਪਰ ਵਿਚਾਰੇ ਤੋਂ ਉੱਡਣ ਉੱਡਿਆ ਨਹੀਂ ਜਾਣਾ ਯਾਰ, ਕਿਉਂਕਿ ਇਹਦੇ ਸਾਰੇ ਫਰ ਨਾ ਪਿਛਲੇ ਵਗ ਗਏ, ਇਹਦਾ ਕੋਈ ਫਰ ਨਹੀਂ ਰਿਹਾ। ਤਾਂ ਕਰਕੇ ਵੀਰੇ ਨਾ ਖੰਭ ਸਾਰੇ ਵਗ ਗਏ ਏ ਟੂ ਜ਼ੈਡ। ਤਾਂ ਕਰਕੇ ਵੀਰੇ ਮੈਨੂੰ ਬਹੁਤ ਦੁੱਖ ਆ ਯਾਰ, ਬਹੁਤ ਅਫਸੋਸ ਆ ਵੀ ਵਿਚਾਰੇ ਮਾਸੂਮ ਜਿਹੇ ਜਾਨਵਰ ਨਾਲ ਇਹ ਹੋਇਆ। ਤੇ ਚਲੋ ਵੀਰੇ, ਅੱਜ ਦਾ ਵਲੌਗ ਆਪਣਾ ਇੱਥੇ ਤੱਕ ਹੀ। ਜੇ ਵਧੀਆ ਲੱਗਿਆ ਲਾਈਕ ਕਰਿਓ, ਸ਼ੇਅਰ ਕਰਿਓ, ਸਬਸਕ੍ਰਾਈਬ ਕਰਿਓ। ਤੇ ਵੀਰੇ ਯਾਰ, ਜੇ ਤੁਹਾਨੂੰ ਹੋਰ ਮੱਛਰ ਬੈਠਾ ਦੀ, ਜੇ ਰੱਬ ਨੂੰ ਅਰਦਾਸ ਕਰੋ ਵੀਰੇ ਵੀ ਇਹ ਜਲਦੀ ਤੋਂ ਜਲਦੀ ਠੀਕ ਹੋਵੇ। ਤੇ ਜੇ ਵਲੌਗ ਤੁਹਾਨੂੰ ਵਧੀਆ ਲੱਗਿਆ ਲਾਈਕ ਕਰਿਓ, ਸ਼ੇਅਰ ਕਰਿਓ, ਸਬਸਕ੍ਰਾਈਬ ਕਰਿਓ। ਧੰਨਵਾਦ ਮੇਰੇ ਵੀਰਿਆਂ ਦਾ ਵੀਡੀਓ ਦੇਖਣ ਵਾਸਤੇ। ਤੇ ਮਿਲਦੇ ਆ ਫਿਰ ਤੁਹਾਨੂੰ ਕੱਲ੍ਹ ਦੇ ਵਲੌਗ ਦੇ ਵਿੱਚ। ਬਾਏ।